ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਸਿੱਖਦੇ ਹਾਂ ਜੀ ਸਤਨਾਮ ਵਾਹਿਗੁਰੂ ਦਾ ਸਿਮਰਨ। ਇੱਕ ਟੋਨ ਮੈਂ ਪਹਿਲੇ ਵੀ ਸਿਖਾਈ ਸੀਗੀ, ਉਹ ਵੀ ਬਹੁਤ ਸੌਖੀ ਸੁਰਾਂ ਤੇ ਸੀ। ਅੱਜ ਮੈਂ ਦੂਸਰੀ ਧੁਨ ਤੁਹਾਨੂੰ ਸਿਖਾਉਣ ਜਾ ਰਹੀ ਹਾਂ, ਜੋ ਕਿ ਉਹ ਵੀ ਬਹੁਤ ਪਪੂਲਰ ਹੈ, ਬਹੁਤ ਈਜ਼ੀ ਸੁਰਾਂ ਦੇ ਉੱਪਰ ਹੈ, ਸਾਰੀ ਸੰਗਤ ਨੂੰ ਬੜੀ ਪਸੰਦ ਆਉਂਦਾ ਹੈ ਉਹ ਵੀ, ਤੇ ਉਹਦੇ ਨਾਲ ਸੰਗਤ ਵੀ ਬਹੁਤ ਜੁੜਦੀ ਹੈ। ਵਾਹਿਗੁਰੂ ਸਿਮਰਨ ਨਾਲ ਤੇ ਜਿਹੜਾ ਮਰਜ਼ੀ ਧੁਨ ਤੇ ਕਰ ਲਓ, ਸਿਮਰਨ ਕਰਕੇ ਸੰਗਤ ਨਾਲ ਜੁੜਦੀ ਹੈ। ਮੈਂ ਆਪਣੇ ਬਿਗਨਰਸ ਵਾਸਤੇ ਈਜ਼ੀ ਧੁਨ ਵਿੱਚ ਦੂਸਰਾ ਪਾਰਟ ਲੈ ਕੇ ਆਈ ਹਾਂ ਸਤਨਾਮ ਵਾਹਿਗੁਰੂ ਜੀ ਦਾ। ਆਓ ਇੱਕ ਵਾਰੀ ਮੈਂ ਪੜਾਂਗੀ, ਉਸ ਤੋਂ ਬਾਅਦ ਮੈਂ ਸਲੋ ਸਲੋ ਦੱਸਾਂਗੀ ਜੀ ਕਿ ਕਿਵੇਂ ਕਿਹੜੇ ਸੁਰਾਂ ਦੇ ਉੱਪਰ ਇਸ ਨੂੰ ਆਪਾਂ ਨੇ ਵਜਾਣਾ ਹੈ ਜੀ। ਆਓ ਸਟਾਰਟ ਕਰਦੇ ਹਾਂ ਜੀ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਤੇਗ ਬਹਾਦਰ ਸਾਹਿਬ, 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 ਧੰਨ ਗੁਰੂ ਤੇਗ ਬਹਾਦਰ ਸਾਹਿਬ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ। ਆਓ ਜੀ ਹੁਣ ਸਲੋ ਸਲੋ ਸਿੱਖਦੇ ਹਾਂ ਜੀ। ਸਟਾਰਟ ਹੋਏਗਾ ਜੀ ਕੋਮਲ ਧਾ ਤੋਂ। ਇਹਦੇ ਵਿੱਚ ਤੀਵਰ ਮਾ ਵੀ ਆਏਗਾ, ਜੋ ਕਿ ਕੋਮਲ ਧਾ ਤੇ ਜਸਟ ਨਾਲ ਹੁੰਦਾ ਹੈ। ਇਹ ਤੀਵਰ ਮਾ ਹੁੰਦਾ ਹੈ ਜੀ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ। ਇਹ ਸਤਨਾਮ ਵਾਹਿਗੁਰੂ ਦੀ ਨੋਟੇਸ਼ਨ ਦੇ ਉੱਪਰ ਪੂਰਾ ਵੱਜੇਗਾ ਜੀ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਵਾਹਿਗੁਰੂ। ਫਿਰ ਆਪਾਂ ਜੋ ਕਿ ਕੋਮਲ ਗਾ ਦੇ ਨਾਲ ਹੀ ਕੋਮਲ ਰੇ ਹੁੰਦਾ ਹੈ, ਉਹ ਸਵਰ ਨੂੰ ਦਬਾ ਕੇ ਰੱਖਣਾ ਹੈ ਜੀ। ਤੇ ਉੱਪਰ ਆਪਾਂ ਪੜਾਂਗੇ ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਇਹ ਸੀ ਜੀ ਸਤਨਾਮ ਵਾਹਿਗੁਰੂ ਸਿਮਰਨ ਪਾਰਟ 2, ਜੋ ਕਿ ਦੂਜੀ ਧੁਨੀ 'ਚ ਹੈ। ਪਹਿਲੇ ਮੈਂ ਦੂਸਰੀ ਧੁਨੀ ਸਿਖਾਇਆ ਸੀ ਜੀ, ਹੁਣ ਮੈਂ ਦੂਸਰੀ ਧੁਨੀ ਸਿਖਾਇਆ ਸੀ। ਪਹਿਲੇ ਵਾਲਾ ਵੀ ਮੇਰੇ ਬਿਗਨਰਸ ਵਾਸਤੇ ਸੀ ਜੀ, ਜੋ ਕਿ ਬਹੁਤ ਹੀ ਆਸਾਨ ਧੁਨਾਂ ਦੇ ਵਿੱਚ ਸੀਗਾ। ਤੇ ਹੁਣ ਮੈਂ ਦੂਸਰਾ ਸਿਖਾ ਰਹੀ ਹਾਂ ਜੀ, ਜੋ ਇਹ ਵੀ ਬਹੁਤ ਹੀ ਆਸਾਨ ਧੁਨਾਂ ਵਿੱਚ ਹੈ ਜੀ। ਆਸ਼ਾ ਕਰਦੀ ਹਾਂ ਤੁਹਾਨੂੰ ਪਸੰਦ ਆਏਗਾ ਜੀ। ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਤਾਂ ਕਿ ਮੈਨੂੰ ਹੋਰ ਹੌਸਲਾ ਆ ਸਕੇ ਕਿ ਮੈਂ ਸਹੀ ਸਿਖਾ ਰਹੀ ਹਾਂ ਤੇ ਮੈਂ ਨੈਕਸਟ ਟਾਈਮ ਤੋਂ ਹੋਰ ਵਧੀਆ ਤੋਂ ਵਧੀਆ ਸ਼ਬਦ ਵੀ ਲੈ ਕੇ ਆਵਾਂਗੀ ਤੁਹਾਡੇ ਵਾਸਤੇ ਜੀ। ਤਾਂ ਤੱਕ ਦੇ ਵਾਸਤੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।